ਸ਼ੰਭੂ ਤੇ ਖਨੌਰੀ ਸਰਹੱਦ ਤੇ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਦੇ ਮਾਮਲੇ 'ਚ ਨਾਬਾ ਕੋਤਵਾਲੀ ਪੁਲਿਸ ਨੇ ਆਮ ਆਦਮੀ ਪਾਰਟੀ ਦੇ ਆਗੂ ਤੇ ਨਾਬਾ ਨਗਰ ਕੌਂਸਲ ਦੀ ਪ੍ਰਧਾਨ ਦੇ ਪਤੀ ਪੰਕਜ ਪੱਪੂ ਜੋ ਕਿ ਵਰਕਸ਼ਾਪ ਤੋਂ ਟਰਾਲੀਆਂ ਬਰਾਮਦ ਹੋਈਆਂ ਨੇ ਉਸ ਵਿਰੁੱਧ ਕੇਸ ਦਰਜ ਕੀਤਾ ਹੈ ਕਿਸਾਨਾਂ ਨੇ ਇੱਕ ਵਾਰ ਫਿਰ ਨਾਭਾ ਨਗਰ ਕੌਂਸਲ ਦਫ਼ਤਰ ਦੇ ਸਾਹਮਣੇ ਈਓ ਦੀ ਸਰਕਾਰੀ ਨਿਹਾਇਤ ਦੇ ਧਰਨਾ ਦਿੱਤਾ ਹੈ ਤੇ ਕਿਸਾਨਾਂ ਦਾ ਦੋਸ਼ ਹੈ ਕਿ ਸੰਭੂ ਤੇ ਖਨੌਰੀ ਸਰਹੱਦ ਤੋਂ ਚੋਰੀ ਹੋਈਆਂ ਟਰਾਲੀਆਂ ਐਸੇ ਸਰਕਾਰੀ ਰਿਹائش ਵਿੱਚ ਰੱਖੀਆਂ ਗਈਆਂ ਨੇ ਤੇ ਪੁਲਿਸ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮੌਜੂਦਗੀ 'ਚ ਜਾਂਚ ਕੀਤੀ ਜਾਣੀ ਚਾਹੀਦੀ ਹੈ ਕਿਸਾਨਾਂ ਨੇ ਨਗਰ ਕੌਂਸਲ ਦਫ਼ਤਰ ਦੇ ਸਾਹਮਣੇ ਧਰਨਾ ਦਿੱਤਾ ਹੈ ਤੇ ਕਿਸਾਨਾਂ ਦੀ ਸ਼ਿਕਾਇਤ ਤੋਂ ਬਾਅਦ ਪਟਿਆਲਾ ਪੁਲਿਸ ਇੰਸਪੈਕਟਰ ਜਨਰਲ ਜੋ ਕਿ ਪਹਿਲਾ ਸੀ ਐਸ ਪੀ ਸੀ 23 ਮਾਮਲੇ ਦੀ ਜਾਂਚ ਕਰ ਰਹੇ ਨੇ ਦੇਖੋ ਜੀ ਪਹਿਲੇ ਮਸਲੇ ਵਾਲੇ ਤੁਹਾਨੂੰ तकरीबन ਪੂਰੇ ਪੰਜਾਬ ਨੂੰ ਪੂਰੀ ਦੁਨੀਆ ਨੂੰ ਪਤਾ ਕਿ ਨਾਬੇ ਦੇ ਵਿੱਚੋਂ ਜਿਹੜੀਆਂ ਸੰਭੂ ਤੋਂ ਚੋਰੀ ਟਰਾਲੀਆਂ ਹੋਈਆਂ ਸੀਗੀਆਂ ਉਹਨਾਂ ਦਾ ਸਮਾਨ ਆਪਾਂ ਬਰਾਮਦ ਇੱਥੇ ਦੇ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਸੀਗਾ ਉਹਦੇ ਆਪਾਂ ਵਰਕਸ਼ਾਪ ਚੋਂ ਮਾਲ ਜਿਹੜਾ ਬਰਾਮਦ ਕੀਤਾ ਸੀਗਾ ਇੱਧਰ ਦੇਖੋ ਸੋ ਉਸ ਜਿਹੜੀ ਕਾਰਵਾਈ ਆ ਉਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਾਰਵਾਈ ਢਿੱਲੀ ਹੋਣ ਕਾਰਨ ਅਸੀਂ ਵੀ ਉਸੇ ਤਰ੍ਹਾਂ ਉਸੇ ਜਿਹੜਾ ਮਸਲਾ ਸੀਗਾ ਚੋਰੀ ਦਾ ਉਹਦੀ ਗੱਲ ਲੱਗੇ ਹੋਈ ਸੀ ਸਾਨੂੰ ਜਾਨੀ ਸੂਤਰਾ ਤੋਂ ਪਤਾ ਲੱਗਿਆ ਵੀ ਹਜੇ ਵੀ ਕਾਫੀ ਸਮਾਨਾ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਪਿਆ ਸੋ ਅਸੀਂ ਜਿਹੜਾ ਸੀਆਈ ਸਟਾਫ ਪਟਿਆਲਾ ਨੂੰ ਇਹ ਕੇਸ ਦਿੱਤਾ ਹੋਇਆ ਉਹਨਾਂ ਕੋਲੇ ਅਪੀਲ ਕੀਤੀ ਆ ਉਹਨਾਂ ਦੇ ਅਫਸਰ ਸਾਹਿਬ ਵੀ ਆਏ ਆ ਉਹ ਪਤਾ ਨਹੀਂ ਕਿਸ ਗੱਲ ਤੋਂ ਭੱਜ ਗਏ ਕਹਿੰਦੇ ਜੀ ਅਸੀਂ ਤਾਂ ਤਾਹਾਂ ਇਹ ਐਸਡੀਮ ਤੋਂ ਮਨਜ਼ੂਰੀ ਲੈ ਕੇ ਫੇਰ ਜਾ ਕੇ ਅਸੀਂ ਇਹ ਮਤਲਬ ਜਿਹੜੀ ਕਾਰਵਾਈ ਪਾਵਾਂਗੇ ਜਣੀ ਅਸੀਂ ਚਾਹੁੰਦੇ ਆ ਵੀ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਈਓ ਜਿਹੜਾ ਇੱਥੇ ਦਾ ਗੁਰਚਰਨ ਸਿੰਘਾ ਉਹਦੀ ਕੋਠੀ ਦੇ ਲਾਗੇ ਸਾਕੇ ਕਾਫੀ ਸਮਾਨਾ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕੀ ਸਮਾਨ ਹੈ ਜੀ ਦੇਖੋ ਜੀ ਉਹ ਜਿਹੜਾ ਕੀ ਸਮਾਨ ਹੈ ਉਹ ਜਦੋਂ ਆਪਾਂ ਬਾਹਰ ਕਢਾਵਾਂਗੇ ਤਦ ਹੀ ਪਤਾ ਲੱਗ ਸਕਦਾ ਪਰ ਇੱਥੇ ਦੀ ਜਿਹੜੀ ਬੋਕਰ ਪਾਰਟੀ ਆ ਬਾਈ ਗੁਰਦੇਵ ਮਾਨ ਐਮ ਐਲ ਏ ਆ ਜਾਂ ਇੱਥੇ ਦਾ ਨਗਰ ਕੌਂਸਲ ਦਾ ਪ੍ਰਧਾਨ ਆ ਪਿਛਲਾ ਜ ਆ ਜਿਹੜੇ ਹੂਣ ਵਾਲੇ ਕਰਮਚਾਰੀ ਆ ਬਾਈ ਉਹਨਾਂ ਨੂੰ ਸਾਰੀ ਇਸ ਗੱਲ ਦੀ ਚਾਹ ਰਹੇਗਾ ਉਹਨਾਂ ਦੀ ਨਿਗਾਹ ਦੇ ਵਿੱਚ ਇੱਥੇ ਕਾਫੀ ਸਮਾਨ ਪਿਆ ਬਾਹਰ ਪਿਆ ਜੀ ਕਿ ਜ਼ਮੀਨ ਤੇ ਆ ਜੀ ਦੇਖੋ ਉਹ ਮੌਕਾ ਦੱਸੂਗਾ ਜੀ ਅਸੀਂ ਤਾਂ ਇਹ ਕਹਿੰਦੇ ਆ ਵੀ ਇੱਥੇ ਬਾਹਰ ਪਿਆ ਹਾਂ ਇਹ ਬਹੁਤ ਵੱਡਾ ਸਵਾਲ ਹੈ ਕਿਉਂਕਿ ਅਸੀਂ ਲਗਭਗ 2 ਮਹੀਨੇ ਤੋਂ ਜਿਹੜਾ ਸੀਆਈ ਸਟਾਪ ਆ ਉਹਨੂੰ ਇਹ ਬੇਨਤੀਆਂ ਕਰ ਰਹੇ ਸੀ ਵੀ ਸਾਡਾ ਸਮਾਨ ਜਿਹੜਾ ਬਰਾਮਦ ਕਰਾਇਆ ਜਾਵੇ ਪਰ ਉਹਨਾਂ ਨੇ ਅੱਜ ਬਾਈ ਟਾਈਮ ਦਿੱਤਾ ਜਦੋਂ ਮੌਕੇ ਤੇ ਆ ਕਿ ਉਹਨਾਂ ਨੂੰ ਅਸੀਂ ਦੱਸਿਆ ਵੀ ਇਸ ਹਾਲਤ ਤੇ ਸਾਡਾ ਸਮਾਨ ਪਿਆ ਉਹ ਭੱਜ ਗਏ ਪਰ ਅੱਜ ਤੋਂ ਹੀ ਅਸੀਂ ਇਹ ਪੱਕਾ ਮੋਰਚਾ ਦਿਨ ਰਾਤ ਅਸੀਂ ਉਹਰੇ ਨਿਗਰਾਨੀ ਕਰਕੇ ਆਪਣੇ ਸਮਾਨ ਦੀ ਸਾਨੂੰ ਬੈਠਣਾ ਪਊਗਾ ਔਰ ਜਿੰਨਾ ਚਿਰ ਇਹ ਸਮਾਨ ਨਹੀਂ ਬਰਾਮਦ ਹੁੰਦਾ ਉਹਨਾਂ ਚਿਰ ਬਾਈ ਅਸੀਂ ਉਹਰੇ ਹਾਜ਼ਰਾਂ ਸਮਾਨ ਕੀ ਆ ਸਮਾਨ ਦਾ ਦੱਸੋ ਸਮਾਨ ਸਾਡੀਆਂ ਟਰਾਲੀਆਂ ਦਾ ਬਾਈ ਬਿਡ ਨੇ ਡਾਲੇ ਨੇ ਗਾਰਡਨ ਨੇ ਹੋਰ ਵੀ ਬਹੁਤ ਸਾਰਾ ਜਣੀ ਜਿਹੜੀਆਂ ਸੰਭੂ ਤੋਂ ਟਰਾਲੀਆਂ ਆਈਆਂ ਬਾਈ ਉਹ ਖਾਲੀ ਨਹੀਂ ਆਈਆਂ ਉੱਥੋਂ ਭਰ ਕੇ ਆਈਆਂ ਸਾਨੂੰ ਤੇ ਪਤਾ ਵੀ ਏਸੀ ਵੀ ਉਹਦੇ ਵਿੱਚ ਨੇ 쿨ਰ ਵੀ ਉਹਦੇ ਵਿੱਚ ਨੇ ਹੋਰ ਤਾਂ ਹੋਰ ਸਾਡੀ ਜਿਹੜੀ ਖੰਡ ਸ਼ੱਕਰ ਜਿਹੜਾ ਹੋਰ ਸਮਾਨ ਸੀਗਾ ਯਾਨੀ ਜਿਹੜਾ ਤਾਂ ਇਹਨਾਂ ਦੇ ਬਰਤੂਆਂ 'ਚ ਆ ਗਿਆ ਬਾਈ ਉਹ ਤਾਂ ਇਹਨਾਂ ਨੇ ਵਰਤ ਲਿਆ ਬਾਕੀ ਬਚਦਾ ਸਮਾਨ ਜਿਹੜਾ ਮਲਬਾ ਉਹ ਇੱਥੇ ਇਹਨਾਂ ਨੇ ਸਟੋਰ ਕਰ ਲਿਆ ਸੋ ਉਹ ਸਮਾਨ ਹੁਣ ਦੇਖਦੇ ਆ ਕਦੋਂ ਕਢਵਾ ਕੇ ਦਿੰਦੇ ਆ ਉਹਨਾਂ ਚਿਰ ਸਾਡਾ ਜਿਹੜਾ ਇਹ ਇਸ ਘਰ ਦਾ ਚੱਰੀ ਰਹੂਗਾ ਸੋ ਇਹੇ ਬੇਨਤੀ ਹੈ ਬਾਈ ਰਸਤਾ ਹੋਰ ਵੀ ਐ ਦੂਜੀ ਸਾਈਡ ਨੂੰ ਟਰੱਕ ਆਉਂਦੀ ਬਿਲਕੁਲ ਜੀ ਅਸੀਂ ਸਮਾਨ ਦੇ ਬਿਲਕੁਲ ਉੱਪਰ ਬੈਠਾਂਗੇ ਹਾਜ਼ਰੀ ਲਾ ਕੇ ਹੁਣ ਤਾਂ ਨਗਰਾਨੀ ਦੇ ਵਿੱਚ ਆ ਦੇਣਾ ਇਸ ਕਰਕੇ ਅਸੀਂ ਪੁਰੇ ਹਾਜ਼ਰੀ ਦਿੱਤੀ ਹੋਈ ਆ ਜਿੰਨਾ ਚਿਰ ਸਾਡਾ ਸਮਾਨ ਜਾਨੀ ਸਾਨੂੰ ਬਰਾਮਦ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਆਪ ਜਿਹੜੀ ਪਹਿਰੇਦਾਰੀ ਕਰਕੇ ਬਈ ਸਮਾਨ ਘੜਵਾਵਾਂਗੇ ਵਜਾ ਜੀ ਦੇਖੋ ਜਦੋਂ ਇਹ ਟਰਾਲੀ ਦਾ ਚੋਰੀ ਦਾ ਸਮਾਨ ਆ ਇਹ ਨਗਰ ਕੌਂਸਲ ਦਫ਼ਤਰ ਦੇ ਦੋ ਟਰੈਕਟਰ ਪ੍ਰੀਤ ਡਾਕਟਰ ਸ਼ੰਭੂ ਬਾਰਡਰ ਤੇ ਜਾਂਦੇ ਆ ਯਾਨੀ ਨਗਰ ਕੌਂਸਲ ਦੇ ਟਰੈਕਟਰਾਂ ਦੀ ਗੱਲ ਸਮਾਨ ਪਾ ਕੇ ਉਹ ਟਰਾਲੀਆਂ ਇੱਥੇ ਆਉਂਦੀਆਂ ਉਹ ਸਮਾਨ ਜਾਨੀ ਨਗਰ ਕੌਂਸਲ ਦੀ ਪੂਰੇ ਕਾਰਜਗਾਰੀ ਦੇ ਥਰੂ ਹੀ ਸਮਾਨ ਜਿਹੜਾ ਚੋਰੀ ਹੋਇਆ ਕਿਉਂਕਿ ਪੰਕਜ ਪੱਪੂ ਦਾ ਇੱਕ ਮੋਹਰਾ ਬਣਾਇਆ ਬਾਈ ਉਹਦੇ ਸਮਾਨ ਬਰਕਸ਼ਾਪ ਚੋਂ ਮਿਲ ਗਿਆ ਉਹਦਾ ਨਾਮ ਪਾ ਕੇ ਜਾਨੀ ਜਿਵੇਂ ਅਸੀਂ ਚਾਹੁੰਦੇ ਸੀ ਐਫ ਆਈ ਆਰ ਦਾਜ ਕਰਾਉਣੀ ਅਸੀਂ ਨਗਰ ਕੌਂਸਲ ਦੀ ਇੱਥੇ ਪ੍ਰਧਾਨ ਜਿਹੜੀ ਮੈਡਮ ਸੁਜਾਤਾ ਉਹਦਾ ਨਾਮ ਦਰਜ ਕਰਵਾਉਣਾ ਚਾਹੁੰਦੇ ਸੀ ਪਰ ਦੇਮਾਨ ਦੀ ਪਾਵਰ ਨਹੀਂ ਬਾਈ ਉਹ ਨਾਮ ਜਦ ਨਹੀਂ ਕਰਨ ਦਿੱਤਾ ਸਾਨੂੰ ਸੋ ਉਹੀ ਕਾਰਵਾਈ ਸਹੀ ਕਰਦੀ ਹੈ ਜਿਹੜੀ ਸੀਆਈ ਸਟਾਫ ਦੇਖੋ ਸੀਆਈ ਸਟਾਫ ਦੀ ਢਿੱਲੀ ਆ ਕਾਰਜਗਾਰੀ ਇਸੇ ਕਰਕੇ ਸਾਨੂੰ ਆਪਦੇ ਸੂਤਰਾਂ ਦੇ ਮੁਤਾਬਕੀ ਜਾਣੀ ਉਹਦੀ ਤੈਕੀਕਾਤ ਜਾਂ ਪੁੱਛ ਕਿਸ ਜਿਹੜੀ ਪੜਤਾਲ ਕਰਨੀ ਪੈ ਰਹੀ ਆ ਸੋ ਅਸੀਂ ਦੇਖੋ ਅਸੀਂ ਲੱਗੇ ਹੋਇਆ ਬਈ ਕਿਸਾਨ ਚਾਹੀਦੇ ਅਜ ਖੇਤਾਂ ਦੇ ਵਿੱਚ ਆ ਪਰ ਸੰਘਰਸ਼ਾਂ ਦੇ ਰਾਹ ਨੇ ਉਹਦਾ ਕਾਰਨ ਆ ਜਿਹੜੀ ਬੌਕਰ ਪਾਰਟੀ ਆ ਉਹਦੀ ਚੋਰਾਂ ਦੇ ਨਾਲ ਸਰਿਆਂ ਮੇੜੀ ਮਿਲੀ ਭੁਗਤਾ ਉਹਦੇ ਕਾਰਨ ਅਜ ਜਿਹੜੇ ਕਿਸਾਨ ਖੇਤਾਂ ਚੋਂਣੇ ਚਾਹੀਦੇ ਆ ਆ ਬਈ ਧਰਨਿਆਂ 'ਚ ਬੈਠੇ ਆ ਸੋ ਜਿੰਨਾ ਚਿਰ ਇਹ ਸੰਘਰਸ਼ ਜਿੱਤਿਆ ਨਹੀਂ ਜਾਂਦਾ ਬਈ ਅਸੀਂ ਪਹਿਲੇ ਦਿਨ ਵੀ ਆਖਿਆ ਸੀ ਵੀ ਇੱਥੇ ਦੇ ਜਿਹੜੇ ਚੋਰ ਨੇ ਉਹਨਾਂ ਨੂੰ ਸਜ਼ਾਵਾ ਦਵਾ ਕੇ ਹੀ ਇਹ ਸੰਘਰਸ਼ ਨੂੰ ਬੰਦ ਕਰਾਂਗੇ ਚਾਹੇ 2027 ਤੱਕ ਸਾਨੂੰ ਸੰਘਰਸ਼ ਲੜਨਾ ਪਵੇ ਅਸੀਂ ਉਹਨਾਂ ਚ ਰਹੀਏ ਸੰਘਰਸ਼ ਜਰਾ ਕਾ ਵਿਧਾਇਕ ਨਾਲ ਗੱਲ ਹੋਈ ਵੀ ਇੱਥੇ ਸਾਨੂੰ ਬਿਲਕੁਲ ਜੀ ਜਿਹੜਾ ਇੱਥੇ ਦਾ ਦੇ ਮੰਗਾ ਉਹਨੂੰ ਅਸੀਂ ਸਵਾਲ ਕੀਤੇ ਸੀ ਵੀ ਸਾਡੀਆਂ ਟਰਾਲੀ ਚੋਰੀ ਹੋਈਆਂ ਨੇ ਤਾਂ ਉਹ ਬਈ ਇਹ ਗੱਲ ਕਹਿੰਦਾ ਕਹਿੰਦਾ ਠੀਕ ਆ ਤੁਸੀਂ ਸਮਾਨ ਬਰਾਮਦ ਕਰਤਾ ਇੱਥੇ ਪਰਚਾ ਹੋ ਗਿਆ ਇਹ ਹੁਣ ਕੋਰਟ ਦੇਖੂਗੀ ਬਈ ਕੋਰਟ ਨਹੀਂ ਦੇਖਦੇ ਇਹ ਲੋਕ ਦੇਖਣਗੇ ਜਦੋਂ ਤੁਸੀਂ ਪਿੰਡਾਂ ਚ ਬੜੋਗੇ ਵੀ ਕਿਹੜੇ ਹਿਸਾਬ ਨਾਲ ਤੁਸੀਂ ਵੋਟਾਂ ਮੰਗੜਾਉਂਗੇ ਕਿਉਂਕਿ ਜਵਾਬ ਸਵਾਲ ਸਵਾਲ ਜਵਾਬ ਤਾਂ ਲੋਕਾਂ ਨੇ ਕਰਨੇ ਆ ਤੁਹਾਨੂੰ ਇਹ ਚੋਰਾਂ ਦੇ ਜਿਹੜੇ ਨਾਲ ਲੜਕੇ ਤੁਸੀਂ ਚੱਲਦੇ ਹੋ ਇਹ ਤਾਂ ਲੋਕਾਂ ਦੇ ਜਾਨੀ ਸਵਾਲ ਕਰਨੇ ਆ ਸੋ ਵਿਧਾਇਕ ਮਾਨਤਾ ਸਰਿਆਮ ਬਾਈ ਦੇਖੋ ਅੱਜ ਤੱਕ ਇਸ ਸੁਜਾਤਾ ਚਾਵਲਾ ਦਾ ਜਿਹੜਾ ਅਸਤੀਫਾ ਜਨਤਕ ਨਹੀਂ ਕੀਤਾ ਇੱਥੋਂ ਜਾਨੀ ਸਰਿਆਮ ਇਹ ਆ ਵੀ ਇਹ ਤਾਂ ਚੋਰਾਂ ਨਾਲ ਮਿਲੀ ਭੁਗਤਣ ਵਾਲੀ ਚੱਲ ਰਹੀ ਆ ਸੋ ਉਹਦਾ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਲੋਕਾਂ ਨੂੰ ਬਹੁਤਾ ਫਰਕ ਨਹੀਂ ਪੈਂਦਾ ਲੋਕ ਸੰਘਰਸ਼ਾਂ ਦੇ ਰਾਹ ਨੇ ਇਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾ ਕੇ ਭਾਈ ਧਮ ਲਵਾ ਗਿਆ। ਹਾਂਜੀ ਭਾਈ ਜੀ ਇਹ ਕਿਉਂਕਿ ਇਕੱਲੀਆਂ ਟਰਾਲੀਆਂ ਨਹੀਂ ਜਿਵੇਂ ਬਾਈ ਨੇ ਦੱਸਿਆ ਬਾਈ ਸਾਡੀ ਚੀਨੀ ਚਾਹ ਪੱਤੀ ਕਸਹਰੇ ਸਾਡੀ ਜਿਹੜੀ ਹਰ ਘਰ ਦੀ ਜ਼ਰੂਰਤ ਦੀ ਚੀਜ਼ ਹੁੰਦੀ ਆ ਉਹ ਸਾਡੀਆਂ ਟਰਾਲੀਆਂ ਵਿੱਚ ਸੀ ਉਹ ਨਾਬੇ ਦੇ ਵਿੱਚ ਆਈ ਆ। ਸੋ ਜਿਹੜੇ ਉਹਨੇ ਦੋ ਟਰੈਕਟਰ ਗਏ ਸੀ ਜਿਵੇਂ ਬਾਈ ਨੇ ਦੱਸਿਆ ਨਗਰ ਕਾਉਂਸਲ ਦੇ ਪਰ ਉਹ ਦੋ ਟਰਾਲੀਆਂ ਬਰਾਮਦ ਹੋ ਗਈਆਂ ਤੀਜੀ ਟਰਾਲੀ ਸਾਡੀ ਖੇਤਾਂ ਵਿੱਚ ਲਵਾਰਸ ਖੜੀ ਮਿਲੀ ਆ ਉਹ ਜਾਂਚ ਦਾ ਵਿਸਾਇਕ ਜਿਹਦੇ ਲਵੇ ਵੀ ਜਾਂਚ ਆ ਉਹ ਜਾਂਚ ਕਰੇ ਵੀ ਉਹ ਤੀਜੀ ਟਰਾਲੀ ਉਹ ਕੌਣ ਲੈ ਕੇ ਆਇਆ ਹੋਰ ਵੀ ਬਹੁਤ ਸਮਾਨ ਆ ਨਾਬੇ ਦੇ ਵਿੱਚ ਜਿਹੜਾ ਪਰਮਰਾ ਖੜਾ ਜਾਂ ਇੱਥੇ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ ਸੋ ਥੋੜੇ ਸਮੇਂ ਦੇ ਵਿੱਚ ਪ੍ਰਸ਼ਾਸਨ ਕਢਵਾਉਂਦਾ ਨਹੀਂ ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ ਇੱਥੇ ਕੀ ਸਮਾਨ ਆ ਇੱਥੇ ਕੀ ਤੁਸੀਂ ਦੇਣੀ ਕੀ ਸ਼ੱਕ ਲੱਗਦਾ ਕੀ ਇਹ ਕੇਸ ਅਕ ਦੇ ਆਧਾਰ ਤੇ ਵੀਰੇ ਜਿਵੇਂ ਸਾਡੇ ਏਸੀ ਕੂਲਰ ਫਰਿੱਜ ਪੱਠੀਆਂ ਸਿਲੰਡਰ ਉਹ ਵੀ ਹੋ ਸਕਦੇ ਨੇ ਉਹ ਤੁਸੀਂ ਦਾ ਤੁਸੀਂ ਕਹਿੰਦੇ ਜਿਹੜਾ ਪਿੰਡਾਂ ਦੇ ਮੈਸਾਂ ਵਾਲੇ ਕਮਰਿਆਂ 'ਚ ਲੱਗੇ ਹੋਏ ਨੇ ਉਹ ਵੀ ਲੱਗੇ ਹੋਏ ਨੇ ਜੀ ਇਹਨਾਂ ਨੂੰ ਸਾਰਾ ਪਤਾ ਪਤਾ ਸਾਬਰ ਆ ਇਹਨਾਂ ਨੂੰ ਕਿੰਨਾਂ ਦਾ ਹਲੇ ਕਿਸਾਨਾਂ ਦਾ ਪੈਂਡਿੰਗ ਪਿਆ ਜਿਹੜਾ ਤੁਸੀਂ ਕੋਈ ਅੰਦਾਜ਼ਾ ਲਗਾਇਆ ਕੋਈ ਏਸੀ ਕਿੰਨੇ ਨੇ ਕਿੰਨੀਆਂ ਟਰਾਲੀਆਂ ਵਾਲੇ ਨਹੀਂ ਬਰਾਮਗ ਹੋਈਆਂ ਕਿਸਾਨਾਂ ਦਾ ਜਿਹੜੀਆਂ ਟਰਾਲੀਆਂ ਨੇ ਭਰਾਵੋ ਇਹ ਪੌਣੇ 4 ਕਰੋੜ ਦੇ ਕਰੀਬ ਆ ਜਿਹੜਾ ਸਾਡਾ ਸਮਾਨ ਆ ਉਹ ਸੰਭੂ ਤੋਂ ਚੋਰੀ ਹੋਇਆ ਕੱਲੇ ਸੰਭੂ ਬਾਰਡਰ ਤੋਂ ਇਹ ਥੋੜਾ ਸਮਾਨ ਨਹੀਂ ਬਹੁਤ ਵੱਡਾ ਸਮਾਨ ਆ ਕਿਉਂਕਿ ਪਿਛਲੇ ਸਮੇਂ ਦੇ ਅਸੀਂ ਕਹਿੰਦੇ ਰਹਾਂ ਕਿ ਬਦਲਾਓ ਜਿਵੇਂ ਇੱਕ ਭਖਾਰੀ ਨੂੰ ਬਹੁਤ ਮੱਖੀਆਂ ਜਿੰਬੜੀਆਂ ਸੀ ਉਹ ਇੱਕ ਆ ਭਲੇ ਮਾਨਸਪੁਰਸ ਨੇ ਡਾਤੀਆਂ ਉਹ ਭਖਾਰੀ ਨੇ ਗਾਲਾਂ ਕੱਢੀਆਂ ਉਹਨੂੰ ਕਹਿੰਦਾ ਭਰਾਵਾ ਤੈਨੇ ਮੱਖੀਆਂ ਕਿਉਂ ਡਾਈਆਂ ਉਹ ਕਹਿੰਦਾ ਯਾਰ ਤੂੰ ਗਾਲਾਂ ਕਿਉਂ ਕੱਢਦਾ ਕਹਿੰਦਾ ਜਿਹੜੀਆਂ ਹੋਰ ਬੈਠਣਗੀਆਂ ਮੇਰੇ ਤੇ ਉਹ ਜ਼ਿਆਦਾ ਭੁੱਖੀਆਂ ਹੋਣਗੀਆਂ ਉਸ ਗੱਲ ਹੋ ਗਈ ਸਾਡੇ ਨਾਲ ਜਿਹੜੀਆਂ ਪਹਿਲਾਂ ਤੀਆਂ ਰੱਜੀਆਂ ਹੋਈਆਂ ਸੀ ਉਹ ਵੱਡੇ ਹੋਰ ਤਰ੍ਹਾਂ ਦੇ ਕੰਮ ਕਰਦੇ ਤੇ ਇਹਨਾਂ ਨੇ ਤਾਂ ਭਰਾਵੋ ਸਾਡੇ ਸਿਲੰਡਰਾਂ ਚਾਹ ਪੱਤੀ ਚੀਨੀ ਸਾਡੇ ਕਿਸੇਰੇ ਤੱਕ ਸਾਡੇ ਕੱਪੜੇ ਤੱਕ ਲੈ ਕੇ ਚੱਕੇ ਨਹੀਂ ਤੁਹਾਡੇ ਕਹਾਣੀਆਂ ਸੁਣਾਉਣ ਦਾ ਮਤਲਬ ਵੀ ਆ ਪਹਿਲੀਆਂ ਪਾਰਟੀ ਵਾਲੇ ਵੱਡੇ ਠੱਗ ਤੇ ਛੋਟੇ ਨੇ ਵੱਡੇ ਆ ਛੋਟਿਆਂ ਦੀ ਗੱਲ ਨਹੀਂ ਠੱਗ ਤਾਂ ਇਹ ਫਰਕ ਆ ਵੀ ਪਹਿਲਾਂ ਵਾਲੀਆਂ ਮੱਖੀਆਂ ਤਾਂ ਜਿਹੜੀਆਂ ਉਹ ਰੱਜੀਆਂ ਹੋਈਆਂ ਸੀ ਪਰ ਇਹ ਤਾਂ ਹੁਣ ਸਾਡਾ ਖੂਨ ਚੂਸ ਰਹੇ ਨੇ ਨਹੀਂ ਜੀ ਅਜਿਹਾ ਕੁਝ ਨਹੀਂ ਹੋਏਗਾ ਬਾਕੀ ਜੋ ਇਹਨਾਂ ਨੇ ਧਰਨਾ ਲਾਇਆ ਕੋਈ ਗੱਲ ਨਹੀਂ ਜੀ ਦੇਖਦੇ ਆ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਇਹੀ ਦੱਸ ਰਹੇ ਨੇ ਕਿਸਾਨ ਨੇ ਵੀ ਪਟਾਕੇ ਦੇਖਾਂਗੇ ਜੋ ਹੋਊਗਾ ਜੀ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹੈ ਨਾ ਪਟਾਕੇ ਵੀ ਇਸ ਧਰਤੀ ਤੇ ਪਾਵੇ ਜੀ ਕੁਝ ਕਹਿ ਰਹੇ ਨੇ ਜੀ ਇਹ ਅੱਛਾ ਜੀ ਤੁਹਾਡੇ ਮੁਤਾਬਕ ਕੀ ਹੋ ਸਕਦਾ ਜਿਹੜਾ ਪੱਟ ਕੇ نیچے ਨਿਕਲਿਆ ਹੋਵੇ ਨਹੀਂ ਮੇਰੇ ਮੁਤਾਬਕ ਕੁਝ ਵੀ ਨਹੀਂ ਹੈਗਾ ਜੀ ਉੱਥੇ ਅੱਛਾ ਇਹ ਜ਼ਿੰਮੇਵਾਰ ਵਿਅਕਤੀ ਉਹ ਦੋ ਪਹਿਲਾਂ ਕਾਰਡ ਹੋ ਚੁੱਕੇ ਨੇ ਨਗਰ ਕੌਂਸਲ ਨਾਲ ਦੋਨੋਂ ਸਬੰਧਤ ਨਹੀਂ ਥਾਲੀਆਂ ਵੀ ਕਹਿੰਦੇ ਪਹਿਲਾਂ ਉਰੇ ਖੜੀਆਂ ਰਹੀਆਂ ਨੇ ਬਹੁਤ ਦੇਰ ਫਿਰ ਸੋਹੇ ਵੀ ਨਗਰ ਕੌਂਸਲ ਦੇ ਸੀ ਤੇ ਹੁਣ ਤੀਜਾ ਥੋੜੀ ਕੋਠੀ ਪਟਣ ਨੂੰ ਫਿਰਦੇ ਨੇ ਕੋਈ ਗੱਲ ਨਹੀਂ ਜੀ ਅਸੀਂ ਕੋਆਪਰੇਟ ਕਰਾਂਗੇ ਜੇ ਕੁਝ ਹੈਗਾ ਤਾਂ ਕੋਈ ਇਤੀ ਗੱਲ ਨਹੀਂ ਕੋਠੀ ਤੁਹਾਡੀ ਵਰਤੋਂ ਚ ਹੈਗੀ ਸੀ ਤੁਸੀਂ ਇੱਥੇ ਰਹਿੰਦੇ ਸੀ ਨਹੀਂ ਮੈਂ ਨਹੀਂ ਕਦੇ ਰਿਹਾ ਜੀ ਉਰੇ ਅੱਛਾ ਕਦੇ ਵੀ ਨਹੀਂ ਰਿਹਾ ਜੀ ਮੇਰਾ ਨੇੜੇ ਪਿੰਡ ਹੈ 8 ਕਿਲੋਮੀਟਰ ਦੂਰ ਮੈਂ ਆਪਣੇ ਪਿੰਡ ਜਾਂਦਾ ਜੀ ਦਿੱਲੀ ਤੁਸੀਂ ਫਿਰ ਕਦੀ ਕੋਠੀ ਚੈੱਕ ਨਹੀਂ ਕਰੀ ਨਹੀਂ ਕੋਠੀ ਕਿਸੇ ਕੋਈ ਹੋਰ ਯੂਜ਼ ਕਰ ਰਿਆ ਸੀ ਤੁਹਾਡੀ ਘਰ ਆ ਜੀ ਨਹੀਂ ਜੀ ਸਾਡੇ ਉੱਥੇ ਮਸਿੰਦਰੀ ਖੜਦੀ ਸੀਗੀ ਸਾਡੀ ਜੀ ਨੇ ਕੀ ਕੰਪਲੀਟ ਦਿੱਤੀ ਹੈ ਹੁਣ ਤੱਕ ਨਹੀਂ ਹੋਇਆ ਕੋਈ ਸ਼ਿ ਚੱਲ ਰਹੀ ਹੈ ਅੱਜ ਤੁਸੀਂ ਕਿਸ ਬਾਬਤ ਆਏ ਹੋ ਜੀ ਇਨਵੈਸਟੀਗੇਸ਼ਨ ਦੇ ਸਬੰਧ ਚ ਆਏ ਅੱਛਾ ਕੀ ਮੈਂ ਕੀ ਜੋ ਪੂਰਾ ਡਿਟੇਲ ਚ ਦੱਸੂ ਕਿਉਂ ਤੁਹਾਨੂੰ ਜਿਹੜੇ ਇਨਵੈਸਟੀਗੇਸ਼ਨ ਦੀਆਂ ਹੋਉਂਦੀਆਂ ਆਪਾਂ ਸਾਰੀ ਡਿਟੇਲ ਨਹੀਂ ਦੱਸ ਸਕਦੇ ਸੋ ਇਨਵੈਸਟੀਗੇਸ਼ਨ ਦੇ ਸਬੰਧ ਚ